ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਤਹਿਤ ਸੂਬੇ ਅੰਦਰ ਖੁਰਾਕੀ ਵਸਤੂਆਂ ਮਿਲਾਵਟਖੋਰੀ ਨੂੰ ਸਖ਼ਤੀ ਨਾਲ ਰੋਕਣ ਲਈ ਵਿੱਢੀ ਮੁਹਿੰਮ ਤਹਿਤ ਸਿਹਤ ਵਿਭਾਗ ਸੰਗਰੂਰ ਦੀ ਟੀਮ ਵੱਲੋਂ ਸੁਨਾਮ ਊਧਮ ਸਿੰਘ ਵਾਲਾ ਨੇੜੇ ਪਿੰਡ ਜਗਤਪੁਰਾ ਵਿਖੇ ਖੁਰਾਕੀ ਪਦਾਰਥਾਂ ਤਿਆਰ ਕਰਨ ਵਾਲੀ ਇੱਕ ਫੈਕਟਰੀ 'ਚ ਅਚਨਚੇਤ ਛਾਪਾ ਮਾਰ ਸੈਂਪਲਿੰਗ ਤੋਂ ਬਾਅਦ ਫੈਕਟਰੀ ਦੇ ਗੋਦਾਮ ਨੂੰ ਸੀਲ ਕਰ ਦਿੱਤਾ ਗਿਆ। ਜ਼ਿਲ੍ਹਾ ਪੁਲਿਸ ਦੇ ਸਹਿਯੋਗ ਨਾਲ ਮਾਰੇ ਗਏ ਛਾਪੇ ਦੌਰਾਨ ਸਿਹਤ ਵਿਭਾਗ ਟੀਮ ਵੱਲੋਂ ਫੈਕਟਰੀ ਵਿੱਚ ਤਿਆਰ ਕੀਤੇ ਜਾ ਰਹੇ ਮੁਰੱਬੇ, ਆਂਵਲਾ ਕੈਂਡੀ, ਚੈਰੀ ਆਦਿ ਪਦਾਰਥਾਂ ਦੇ ਸੈਂਪਲ ਭਰੇ ਗਏ। ਡਿਪਟੀ ਕਮਿਸ਼ਨਰ ਜਤਿੰਦਰ ਜੋਰੇਵਾਲ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ ਪ੍ਰਸ਼ਾਸਨ ਮਿਲਾਵਟਖੋਰਾਂ ਨੂੰ ਰੋਕਣ ਲਈ ਪੂਰੀ ਤਰ੍ਹਾਂ ਸਰਗਰਮ ਹੈ ਅਤੇ ਕਿਸੇ ਵੀ ਮਿਲਾਵਟੀ ਭੋਜਨ ਪਦਾਰਥ ਵੇਚ ਕੇ ਜ਼ਿਲ੍ਹੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਨ੍ਹਾਂ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪ੍ਰਸ਼ਾਸਨ ਲੋਕਾਂ ਨੂੰ ਸ਼ੁੱਧ ਅਤੇ ਮਿਆਰੀ ਭੋਜਨ ਪਦਾਰਥ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ ਅਤੇ ਸਮੇਂ ਉੱਤੇ ਅਜਿਹੀਆਂ ਕਾਰਵਾਈਆਂ ਅਮਲ ਵਿੱਚ ਲਿਆਉਣ ਲਈ ਟੀਮ ਦਾ ਪੂਰੀ ਤਰ੍ਹਾਂ ਚੌਕਸ ਹਨ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਰੇਡ ਕੀਤੀ ਹੈ ਤੇ ਸੈਂਪਲ ਲੈ ਰਹੇ ਨੇ?
ਹਮ, ਪੰਜਾਬ ਸਰਕਾਰ ਦਾ ਜਿਹੜਾ ਇੱਕ ਮੇਨ ਮੋਟਿਵ ਹੈ, ਤੰਦਰੁਸਤ ਪੰਜਾਬ, ਤੰਦਰੁਸਤ ਸਿਹਤ ਲੋਕਾਂ ਨੂੰ ਪ੍ਰੋਵਾਈਡ ਕਰਨੀ ਆ। ਇਸ ਕਰਕੇ ਲੋਕਾਂ ਦੀ ਸਿਹਤ ਨੂੰ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਇੱਕ ਸੈਂਪਲਿੰਗ ਹੋ ਰਹੀ ਹੈ। ਅਸੀਂ ਇੱਥੇ ਅੱਜ ਆਏ ਹਾਂ ਤੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦਾ ਜਿਹੜੇ ਫੂਡ ਬਣੇ ਹੋਏ ਨੇ, ਇੱਥੇ ਪ੍ਰੋਸੈਸ ਹੋ ਰਹੇ ਨੇ, ਅਸੀਂ ਉਹਨਾਂ ਦੀ ਸੈਂਪਲਿੰਗ ਲੈ ਰਹੇ ਹਾਂ।
ਸਰ, ਇਹਦਾ ਕੋਈ ਇਹ ਇਹ ਅੱਜ ਕੋਈ ਸੀਲ ਵਗੈਰਾ ਕੁਛ ਤਾਂ ਨਹੀਂ ਕਰਕੇ ਜਾ ਰਹੇ ਇਹਦਾ ਕੁਛ?
ਨਹੀਂ, ਐਸਾ ਕੁਝ ਨਹੀਂ ਹੈ।
ਐਸਾ ਕੁਛ ਨਹੀਂ?
ਕੋਈ ਸ਼ਿਕਾਇਤ ਦੇ ਆਧਾਰ ਤੇ ਉਹ ਸੀ ਰੂਟੀਨ ਦੀ ਚੈਕਿੰਗ?
ਕੋਈ ਸ਼ਿਕਾਇਤ ਦੇ ਆਧਾਰ 'ਤੇ ਜਾਂ ਵੈਸੇ?
ਨਹੀਂ, ਸਾਨੂੰ ਕੋਈ ਮੈਸੇਜ ਆਇਆ ਸੀ ਤੇ ਇਸ ਕਰਕੇ ਅਸੀਂ ਉਹ ਤੋਂ ਬਾਅਦ ਆ ਕੇ ਅੱਜ ਛੁੱਟੀ ਵਾਲੇ ਦਿਨ ਨੇ ਸੈਂਪਲਿੰਗ ਕਰ ਰਹੇ ਹਾਂ।
ਠੀਕ ਹੈ।
ਹਾਂਜੀ।
ਉਹ ਲਾਉਣੀ ਆ ਲਾਖ ਨਾਲ, ਜਿੱਥੇ ਜੋੜ ਜਾਊਗਾ। ਛੋਟਾ ਕਰ ਲਓ, ਇੱਥੇ ਕਰ ਲਓ, ਉੱਪਰ ਜੇ ਕਰ ਲਓ।
ਉਹਨਾਂ ਨੇ
ਠੀਕ ਹੈ ਜੀ।
ਸੈਂਪਲਿੰਗ ਲੈ ਰਹੇ ਆ ਤੇ ਉਹਦੇ ਅਕੋਰਡਿੰਗਲੀ ਜਿਵੇਂ ਸੈਂਪਲਿੰਗ ਦੀ ਰਿਪੋਰਟ ਆਊਗੀ, ਜੋ ਸਾਨੂੰ ਰਿਪੋਰਟ ਦੇਣਗੇ, ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰ ਦਾਂਗੇ।
ਠੀਕ ਹੈ।
ਪਲੀਜ਼, ਇਸ ਟਾਈਮ ਮੌਕੇ ਦੇ ਉੱਤੇ ਤੁਸੀਂ ਖੜੇ ਹੋ, ਇੱਥੇ ਡੀਐਚਓ ਸਾਹਿਬ ਆਏ ਹੈ, ਇਹ ਕੀ ਕਾਰਨ ਹੈ ਸਰ, ਕੀ ਕਾਰਵਾਈ?
ਜੀ। ਜੀ ਜੀ ਇੱਥੇ ਜੀ ਹੈਲਥ ਡਿਪਾਰਟਮੈਂਟ ਦੀਆਂ ਟੀਮਸ ਆਈਆਂ, ਅਸੀਂ ਅਸਿਸਟ ਕਰ ਰਹੇ ਹਾਂ ਨਾਲ ਹੈਲਥ ਡਿਪਾਰਟਮੈਂਟ ਦੀਆਂ ਟੀਮਸ ਨੂੰ ਤੇ ਡਿਸਟ੍ਰਿਕਟ ਹੈਲਥ ਅਫਸਰ ਹੈਗੇ ਆ, ਡਿਸਟ੍ਰਿਕਟ ਫੂਡ ਸੇਫਟੀ ਅਫਸਰ ਹੈਗੇ ਆ ਤੇ ਉਹਦੇ ਅਕੋਰਡਿੰਗਲੀ ਉਹ ਸੈਂਪਲਿੰਗ ਕਰ ਕਰ ਰਹੇ ਆ। ਅਲੱਗ-ਅਲੱਗ ਪ੍ਰੋਡਕਟਸ ਜਿਹੜੇ ਤਿਆਰ ਹੁੰਦੇ ਆ, ਉਹਨਾਂ ਦਾ ਪ੍ਰੋਸੈਸ ਦੇਖ ਰਹੇ ਆ ਤੇ ਸੈਂਪਲਿੰਗ ਕਰ ਰਹੇ ਆ। ਸੈਂਪਲਿੰਗ ਦੇ ਬੇਸ ਤੇ ਜੋ ਰਿਪੋਰਟਸ ਆਉਣਗੇ, ਉਹਦੇ ਬੇਸ ਤੇ ਫਰਦਰ ਜੋ ਹੋਊਗੀ ਕਾਰਵਾਈ ਕਰ ਦਾਂਗੇ।